ਨਰਾਜ ਛੰਦ। ਕਹਿਓ ਪ੍ਰਭੂ ਸੁਭਾਖ ਹਉ, ਕਿਸੂ ਨ ਕਾਨ ਰਾਖ ਹਉ, ਕਿਸੂ ਨ ਪੇਖ ਭੀਜ ਹਉ, ਅਲੇਖ ਬੀਜ ਬੀਜ ਹਉ। ਕਹਿਓ ਪ੍ਰਭੂ ਸੁਭਾਖ ਹਉ, ਕਿਸੂ ਨ ਕਾਨ ਰਾਖ ਹਉ, ਕਿਸੂ ਨ ਪੇਖ ਭੀਜ ਹਉ, ਅਲੇਖ ਬੀਜ ਬੀਜ ਹਉ। ਪਖਾਨ ਪੂਜ ਹਉ ਨਹੀਂ, ਨ ਪੇਖ ਭੀਜ ਹਉ ਕਹੀਂ। ਅਨੰਤ ਨਾਮ ਗਾਏ ਹਉ, ਪਰਮ ਪੁਰਖ ਪਾਏ ਹਉ। ਜਟਾ ਨ ਸੀਸ ਧਾਰ ਹਉ, ਨ ਮੁੰਦਰਿਕਾ ਸੁਤਾਰ ਹਉ। ਨ ਕਾਨ ਕਾਹੂ ਕੀ ਧਰੋ, ਕਹਿਓ ਪ੍ਰਭੂ ਸੋ ਮੈਂ ਕਰੂੰ। ਭਜੋ ਸੋ ਏਕ ਨਾਮ, ਜੋ ਕਾਮ ਸਰਬ ਠਾਮਿ। ਨ ਜਾਪ ਆਨ ਕੋ ਜਪੋ, ਨ ਨਾਮ ਆਨ ਉਚਰੋ।
ਨ ਔਰ ਥਾਪਣਾ ਥਪੋ, ਨ ਔਰ ਥਾਪਣਾ ਥਪੋ।
ਜਟਾ ਨ ਸੀਸ ਧਾਰ ਹਉ, ਨ ਮੁੰਦਰਿਕਾ ਸੁਤਾਰ ਹਉ। ਪਖਾਨ ਪੂਜ ਹਉ ਨਹੀਂ, ਨ ਪੇਖ ਭੀਜ ਹਉ ਕਹੀਂ। ਅਨੰਤ ਨਾਮ ਗਾਏ ਹਉ, ਪਰਮ ਪੁਰਖ ਪਾਏ ਹਉ। ਜਟਾ ਨ ਸੀਸ ਧਾਰ ਹਉ, ਨ ਮੁੰਦਰਿਕਾ ਸੁਤਾਰ ਹਉ। ਨ ਜਾਪ ਆਨ ਕੋ ਜਪੋ, ਨ ਔਰ ਥਾਪਨਾ।
ਨ ਕਾਨ ਕੀ ਧਰੋ। ਇੱਕ ਦੋ।
ਪਖਾਨ ਪੂਜ ਹਉ ਨਹੀਂ, ਨ ਪੇਖ ਭੀਜ ਹਉ ਕਹੀਂ। ਅਨੰਤ ਨਾਮ ਗਾਏ ਹਉ, ਪਰਮ ਪੁਰਖ ਪਾਏ ਹਉ। ਜਟਾ ਨ ਸੀਸ ਧਾਰ ਹਉ, ਨ ਮੁੰਦਰਿਕਾ ਸੁਤਾਰ ਹਉ।
ਨ ਕਾਨ ਕਾਹੂ,
ਨ ਕਾਨ ਕਾਹੂ ਕੀ ਕਰੋ, ਕਹਿਓ ਪ੍ਰਭੂ ਸੋ ਮੈਂ ਕਰੋ। ਭਜੋ ਸੋ ਏਕ ਨਾਮਿਅੰ, ਜੋ ਕਾਮ ਸਰਬ ਠਾਮਿਅੰ। ਨ ਜਾਪ ਆਨ ਕੋ ਜਪੋ, ਨ ਔਰ ਥਾਪ ਨਾ ਥਪੋ। ਬੇਅੰਤ ਨਾਮ ਧਿਆਏ ਹੋ, ਪਰਮ ਜੋਤ ਪਾਏ ਹੋ। ਨ ਧਿਆਨ ਆਨ ਕੋ ਧਰੋ, ਨ ਨਾਮ ਆਨ ਉਚਰੋ। ਤੁਅਕ ਨਾਮ
ਰਤਿਅੰ,
ਤੁਅਕ ਨਾਮ ਰਤਿਅੰ, ਨ ਆਨ ਮਾਨ ਮਤਿਅੰ। ਪਰਮ ਧਿਆਨ ਧਾਰਿਅੰ, ਤੁਮੇਵ ਰੂਪ
ਪਟਾਰਿਅੰ।
ਤੁਵਕ ਨਾਮ ਰਤਿਅੰ, ਨ ਆਨ ਮਾਨ ਮਤਿਅੰ। ਪਰਮ ਧਿਆਨ ਧਾਰਿਅੰ, ਤੁਮੇਵ ਰੂਪ
ਪਟਾਰਿਅੰ।
ਕਹਿਓ ਪ੍ਰਭੂ ਸੁਭਾਖ ਹੋ, ਕਿਸੂ ਨ ਕਾਨ ਰਾਖ ਹੋ। ਕਿਸੂ ਨ ਪੇਖ ਭੀਜ ਹੋ, ਅਲੇਖ ਬੀਜ ਬੀਜ ਹੋ। ਕਹਿਓ ਪ੍ਰਭੂ ਸੁਭਾਖ ਹੋ, ਕਿਸੂ ਨ ਕਾਨ ਰਾਖ ਹੋ। ਕਿਸੂ ਨ ਪੇਖ ਭੀਜ ਹੋ, ਅਲੇਖ ਬੀਜ ਬੀਜ ਹੋ। ਕਹਿਓ ਪ੍ਰਭੂ ਸੁਭਾਖ ਹੋ, ਕਹਿਓ ਪ੍ਰਭੂ ਸੁਭਾਖ ਹੋ, ਕਿਸੂ ਨ ਕਾਨ ਰਾਖੋ, ਕਿਸੂ ਨ ਭੇਖ ਭੀਜ ਹੋ। ਅਲੇਖ ਬੀਜ ਬੀਜ ਹੋ, ਪਖਾਨ ਪੂਜ ਹੋ ਨਹੀਂ ਨ ਭੇਖ ਭੀਜ ਹੋ। ਕਹੀਂ ਅਨੰਤ ਨਾਮ ਗਾਏ ਹੋ, ਪਰਮ ਪੁਰਖ ਪਾਏ ਹੋ। ਜਟਾ ਨਾ ਸੀਸ ਧਾਰ ਹੋ, ਨ ਮੁੰਦਰ ਕਾ ਸੁਧਾਰ ਹੋ, ਨ ਕਾਨ ਕਾਹੂ ਕੀ ਧਰੋ। ਕਹਿਓ ਪ੍ਰਭੂ ਸੋ ਮੈਂ ਕਰੋ, ਭਜੋ ਸ ਏਕ ਨਾਮਿ ਜੋ ਕਾਮ ਸਰਬ ਠਾਮਿ। ਨ ਜਾਪ ਆਨ ਕੋ ਜਪੋ, ਨ ਔਰ ਥਾਪ ਨ ਥਪੋ। ਬੇਅੰਤ ਨਾਮ ਧਿਆਇ ਹੋ, ਪਰਮ ਜੋਤ ਪਾਏ ਹੋ। ਨ ਧਿਆਨ ਆਨ ਕੋ ਧਰੋ, ਨ ਨਾਮ ਆਨ ਉਚਰੋ। ਤਵਕ ਨਾਮ ਰਤਿੰ, ਨ ਆਨ ਮਾਨ ਮਤਿੰ। ਪਰਮ ਧਿਆਨ ਧਾਰਿਯੰ, ਅਨੰਤ ਪਾਪ ਟਾਰਿਯੰ। ਤੁਮੇਵ ਰੂਪ ਰਾਚੰ, ਨ ਆਨ ਦਾਨ ਮਾਚੰ। ਤੁਵਕ ਨਾਮ ਉਚਾਰਿਯੰ, ਅਨੰਤ ਦੂਖ ਟਾਰਿਯੰ। ਕਹਿਓ ਪ੍ਰਭੂ
ਸੁਭਾਗ ਹੋ,
ਕਿਸੂ ਨ ਕਾਨ ਰਾਖ ਹੋ, ਕਿਸੂ ਨ ਪੇਖ ਭੀਜ ਹੋ, ਅਲੇਖ ਬੀਜ ਬੀਜ ਹੋ। ਕਹਿਓ
ਪ੍ਰਭੂ ਸੁਭਾਗ ਹੋ,
ਕਿਸੂ ਨ ਕਾਨ ਰਾਖ ਹੋ, ਕਿਸੂ ਨ ਪੇਖ ਭੀਜ ਹੋ। ਅਲੇਖ ਬੀਜ ਅਲੇਖ ਬੀਜ ਅਲੇਖ ਬੀਜ ਬੀਜ ਹੋ।
ਆਓ ਹੁਣ ਪੌੜੀ ਲਾ ਕੇ ਕੀਰਤਨ ਦੀ ਸਮਾਪਤੀ। ਰਾਗ ਬਸੰਤ, ਰਾਗ ਬਸੰਤ ਔਰ ਰਾਗ ਮਲਾਰ। ਰਾਗ ਬਸੰਤ ਤੇ ਰਾਗ ਮਲਾਰ, ਇਹ ਦੋ ਰਾਗ ਜਿਹੜੇ ਹੈ ਮੌਸਮੀ ਰਾਗ ਹੈ, ਮੌਸਮੀ ਰਾਗ ਹੈ। ਤੋ ਹੁਣ ਮੌਸਮ ਹੈ ਰਾਗ ਬਸੰਤ ਦਾ। ਸੱਚੇ ਪਾਤਸ਼ਾਹ ਪਿਤਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਮਰਿਆਦਾ ਬਖਸ਼ੀ ਹੈ, ਲੋਹੜੀ ਦੀ ਸ਼ਾਮ ਤੋਂ ਅਖੀਰਲੀ ਸ਼ਬਦ ਚੌਂਕੀ 8:40 ਤੇ ਸ਼ੁਰੂ ਹੁੰਦੀ ਹੈ ਔਰ ਰਾਗੀ ਸਿੰਘ 9 ਵਜੇ ਭੋਗ ਪਾਉਂਦੇ ਨੇ ਆਨੰਦ ਸਾਹਿਬ ਦਾ ਕੀਰਤਨ ਕਰਕੇ। ਤਾਂ 9 ਵਜੇ ਫਿਰ ਅਰਦਾਸ ਹੁੰਦੀ ਹੈ। ਅਰਦਾਸ ਵਿੱਚ ਸੱਚੇ ਪਾਤਸ਼ਾਹ ਤੋਂ ਆਗਿਆ ਲੈ ਕੇ, ਹੇ ਗਰੀਬ ਨਵਾਜ ਗੁਰੂ ਰਾਮਦਾਸ, ਆਪਣੇ ਰਾਗੀ ਸਿੰਘਾਂ ਨੂੰ ਰਾਗ ਬਸੰਤ ਗਾਉਣ ਦੀ ਆਗਿਆ ਬਖਸ਼ੋ। ਤੋ ਆਗਿਆ ਲੈ ਕੇ ਰਾਗ ਬਸੰਤ ਆਰੰਭ ਹੁੰਦਾ ਹੈ ਔਰ ਇਸ ਤਰ੍ਹਾਂ ਹੀ ਹਰ ਕਾ ਨਾਮ ਧਿਆਇ ਕੈ, ਪੰਜੇ ਬੱਧੇ ਮਹਾਬਲੀ, ਕਿੱਥੋਂ ਵਜੇ ਕਹਿ ਰਹੇ, ਇਹ ਪੌੜੀਆਂ ਲਾ ਕੇ ਕੀਰਤਨ ਦੀ ਸਮਾਪਤੀ ਹੁੰਦੀ ਹੈ। ਔਰ ਇਹ ਪ੍ਰਵਾਹ ਜਿਹੜਾ ਹੈ ਬਸੰਤ ਦਾ, ਹੋਲੇ ਮਹੱਲੇ ਦੀ ਪੂਰਨਮਾਸ਼ੀ ਤੱਕ ਚੱਲਦਾ ਹੈ। ਜੋ ਵੀ ਰਾਗੀ ਸਿੰਘ ਬੈਠਦੇ ਨੇ ਕੀਰਤਨ ਤੇ, ਉਹ ਰਾਗ ਬਸੰਤ ਤੋਂ ਆਪਣਾ ਕੀਰਤਨ ਆਰੰਭ ਕਰਦੇ ਆ। ਇਸ ਤਰ੍ਹਾਂ ਪੌੜੀਆਂ ਫਿਰ ਲਾ ਕੇ ਕੀਰਤਨ ਦਾ ਭੋਗ ਪੈਂਦਾ ਹੈ। ਔਰ ਜਦੋਂ ਸਾਵਣ ਦੀ ਸੰਗਰਾਂਦ ਆਉਂਦੀ ਹੈ, ਸਾਉਣ ਦੀ, ਸਾਉਣ ਭਾਦੋਂ 2 ਮਹੀਨੇ ਫਿਰ ਰਾਗ ਮਲਾਰ ਜਿਹੜਾ ਹੈ ਉਹ ਗਾਇਆ ਜਾਂਦਾ ਹੈ। ਤੋ ਜਦੋਂ ਇਹਨਾਂ ਦੀ ਰੁੱਤ ਹੈ, ਟਾਈਮ ਹੈ, ਜਦੋਂ ਮਰਜ਼ੀ ਗਾਓ, ਕੋਈ ਮਨਾ ਨਹੀਂ ਹੈ। ਵੈਸੇ ਇਹਨਾਂ ਦੋਨਾਂ ਰਾਗਾਂ ਦਾ ਟਾਈਮ ਰਾਤ ਦਾ 12 ਵਜੇ ਦਾ ਹੈ। ਤੋ ਸੱਚੇ ਪਾਤਸ਼ਾਹ ਦੀ ਬਖਸ਼ੀ ਹੋਈ ਮਰਯਾਦਾ ਪਿਤਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਬਖਸ਼ੀ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਬਖਸ਼ੀ ਹੋਈ ਮਰਯਾਦਾ ਅਨੁਸਾਰ, ਤੁੱਛ ਬੁੱਧੀ ਅਨੁਸਾਰ ਰਾਗ ਬਸੰਤ ਆਪ ਦੀ ਭੇਟ ਸੱਚੇ ਪਾਤਸ਼ਾਹ ਨੇ ਕਰਵਾਇਆ ਹੈ। ਤੋ ਆਓ ਪੌੜੀ ਲਾ ਕੇ ਕੀਰਤਨ ਦੀ ਸਮਾਪਤੀ। ਪਾਂਚ ਤਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ। ਜਿਹ ਤੇ ਉਪਜਿਓ ਨਾਨਕਾ, ਲੀਨ ਤਾਹਿ ਮਹਿ ਮਾਨ। ਪਾਂਚ ਤਤ ਕੋ ਤਨ ਰਚਿਓ, ਪਾਂਚ ਤਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ। ਪਾਂਚ ਤਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ। ਜਿਹ ਤੇ ਉਪਜਿਓ ਨਾਨਕਾ, ਲੀਨ ਤਾਹਿ ਮਹਿ ਮਾਨ। ਕਿਥੋਂ ਜਗੈ ਕਹਿ ਮਨ ਸਮਾਵੈ, ਜੀ ਜੰਤ ਸਭ ਖਸਮ ਕੇਰੀ, ਕੌਣ ਕੀਮਤ ਪਾਵੈ। ਕਹਿਣ ਧਿਆਨ ਸੁਨਨ ਨਿਤ ਸੇ ਭਗਤ ਸੁਹਾਵੈ। ਅਗਮ ਅਗੋਚਰ ਸਾਹਿਬੋ ਦੂਸਰ ਨਵੈ ਨ ਲਾਵੈ। ਸਚ ਪੂਰੈ ਗੁਰ ਉਪਦੇਸਿਆ ਨਾਨਕ ਸੋਹਣਾਵੈ। ਤੇਰਾ ਨਾਮ, ਤੇਰਾ ਨਾਮ, ਤੇਰਾ ਨਾਮ ਸਭ ਹੈ।
ਵਾਹਿਗੁਰੂ।
ਕਿਥ ਉਪਜੈ ਕਹਿ ਰਹੈ ਕਹਿ ਮਾਇ ਸਮਾਵੈ। ਜੀ ਜਨ ਸਭ ਖਸਮ ਕੇ ਕੌਣ ਕੀਮਤ ਪਾਵੈ। ਕਹਿਨ ਧਿਆਇ ਸੁਣਨ ਨਿਤ ਸੇ ਭਗਤ ਸੁਹਾਵੈ। ਅਗੰਮ ਅਗੋਚਰ ਸਾਹਿਬੋ ਦੂਸਰ ਲਵੈ ਨਾ ਲਾਵੈ। ਆ ਸੱਚ ਪੂਰਾ ਗੁਰ ਉਪਦੇਸਿਆ, ਆ ਸੱਚ ਪੂਰਾ ਗੁਰ ਉਪਦੇਸਿਆ, ਨਾਨਕ ਸੁਣਾਵੈ।
ਸੱਚ ਪੂਰੇ ਗੁਰ ਉਪਦੇਸਿਆ, ਸੱਚ ਪੂਰਾ ਗੁਰ ਉਪਦੇਸਿਆ, ਨਾਨਕ ਸੁਣਾਵੈ। ਸੱਚ ਪੂਰਾ ਗੁਰ ਉਪਦੇਸਿਆ, ਨਾਨਕ ਸੁਣਾਵੈ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰ ਮੈਂ ਪਾਇਆ।
ਸਤਿਗੁਰ ਦਾ ਪਾਇਆ ਸਹਜ ਸੇਤੀ ਮਨ ਵਜੀਆਂ ਵਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦ ਗਾਵੋ ਹਰੀ ਕੇਰਾ
ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ
ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗਲਾ ਸਮਰੱਥ
ਸੁਆਮੀ ਸੋ ਕਿਉ ਮਨਹੁ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ,
ਕਰਤਾ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਏ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ
ਕੀਤਾ ਗੁਰੂ ਮਿਟੋ ਜਿਸ ਦੀਆਂ ਹੀ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਘਰ ਸੁਭਾਗੈ,
ਘਰ ਸੁਭਾਗੈ ਸ਼ਬਦ ਵਾਜੇ।
ਕਲਾ ਜਿਤ ਘਰ ਧਾਰੀਆ। ਪੰਜ ਦੂਤ ਕੰਟਕ ਮਾਰਿਆ।
ਵਸ ਕੀਤੇ ਕਾਲ ਤੁਰ ਕਰਮ ਪਾਇਆ ਤੁਜਨ ਕਉ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ।
ਤੁਰ ਕਰਮ ਪਾਇਆ ਤੁਜਨ ਕਉ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ।
ਆਨੰਦ ਵਡ
ਸੁਣੋ ਭਾਗੀ ਹੋ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭੁ ਪਾਇਆ,
ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ
ਸੱਚੀ ਬਾਣੀ।
ਸੰਤ
ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ,
ਵਾਜੇ ਅਨਹਦ ਤੂਰੇ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ
ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ,
ਵਾਜੇ ਅਨਹਦ ਤੂਰੇ।
ਵਡ ਭਾਗੀ ਹੋ ਆਨੰਦ ਸੁਣੋ, ਵਡ ਭਾਗੀ ਹੋ, ਵਡ ਭਾਗੀ ਹੋ, ਵਡ ਭਾਗੀ ਹੋ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਧਰਮ ਹਦੂਰ।
ਵਾਚੈ
ਕਰਨੀ ਆਪੋ ਆਪਣੀ, ਕੇ ਦੂਰ।
ਕੇ ਨੇੜੇ
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ
ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ,
ਕੇਤੀ
ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ। ਕਹੁ ਨਾਨਕ ਸਭ ਨਾਉ ਨ ਜਾਣੈ ਮੇਰਾ ਵਾਹਿਗੁਰੂ। ਬੋਲੋ ਜੀ ਵਾਹਿਗੁਰੂ, ਵਾਹਿਗੁਰੂ ਜੀ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੇ ਧਾਇ, ਸਭ ਥਾਈ ਹੋਏ ਸਹਾਇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੇ ਪਾਵਨ ਸਰੂਪ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਤਪੀਆਂ ਜਪੀਆਂ, ਜਿਨ੍ਹਾਂ ਪਿਆਰਿਆਂ ਨੇ ਆਪ ਜੀ ਦਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਾਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਵਾਏ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਈ, ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੀ ਪਾਵਨ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੈ ਸਰਬੱਤ ਖਾਲਸੇ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸੇ ਜੀ ਕੋ ਵਾਹਿਗੁਰੂ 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 ਚਿਤ ਆਵੇ। ਚਿਤ ਆਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਿਆਇ। ਦੇਗ ਤੇਗ ਫਤਿਹ, ਬਿਰਦ ਕੀ ਪੈਜ ਰਹੇ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਰਹਿਤ ਦਾਨ, ਕੇਸ ਦਾਨ, ਵਿਸਾਹ ਦਾਨ, ਭਰੋਸਾ ਦਾਨ, ਬਿਬੇਕ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਕਾ ਰਾਖਾ। ਹੇ ਅਕਾਲ ਪੁਰਖ ਵਾਹਿਗੁਰੂ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿਆਂ ਕੇ ਮਾਣ ਸਤਿਗੁਰੂ, ਨਿਤਾਣਿਆਂ ਕੇ ਤਾਣ ਸਤਿਗੁਰੂ, ਨਿਓਟਿਆਂ ਕੀ ਓਟ ਸੱਚੇ ਪਾਤਸ਼ਾਹ ਦੀਨ ਦਿਆਲ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਸਭ ਤੇ ਵੱਡ ਸਮਰੱਥ ਗੁਰਦੇਵ ਪਾਤਸ਼ਾਹ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਓ।
ਆਪ ਜੀ ਦੇ ਪਾਵਨ ਪਵਿੱਤਰ ਮੁਬਾਰਕ ਚਰਨਾਂ ਵਿਖੇ ਅਰਦਾਸ ਬੇਨਤੀ ਜੋਦੜੀ ਹੈ ਜੀ। ਆਪ ਜੀ ਨੇ ਅਪਾਰ ਅਪਾਰ ਬਖਸ਼ਿਸ਼ ਕੀਤੀ। ਪਾਵਨ ਪਵਿੱਤਰ ਗੁਰਵਾਕ ਹੈ, ਕਹਿ ਕੰਚਨ ਟੁੱਟੇ ਸਾਰ, ਅਗਨੀ ਗੰਢ ਪਾਏ ਲੋਹਾਰ, ਗੋਰੀ ਸੇਤੀ ਟੁੱਟੈ ਪਧਾਰ, ਪੁੱਤਨੀ ਗੰਢ ਪਵੇ ਸੰਸਾਰ। ਦੇ ਮਹਾਵਾਕ ਮੁਤਾਬਕ ਆਪ ਜੀ ਦੇ ਦਰ ਘਰ ਦੇ ਟਹਿਲੀਏ ਗੁਰਮੁਖ ਪਰਿਵਾਰ ਸਰਦਾਰ ਰਾਮ ਸਿੰਘ ਜੀ ਸਿੱਧੂ ਆਪਣੇ ਪੋਤਰੇ ਮਾਨਯੋਗ ਕਾਕਾ ਗੁਰਬਿਲਾਸ ਸਿੰਘ ਸਿੱਧੂ, ਸੁਪੁੱਤਰ ਮਾਨਯੋਗ ਸਰਦਾਰ ਕੰਵਰਪਾਲ ਸਿੰਘ ਜੀ ਸਿੱਧੂ, ਸਿੱਧੂ ਪਰਿਵਾਰ ਆਪਣੇ ਪੋਤਰੇ ਬੱਚੇ ਗੁਰਬਿਲਾਸ ਸਿੰਘ ਦੇ ਜਨਮ ਦਿਨ ਦੀਆਂ ਖੁਸ਼ੀਆਂ ਵਿੱਚ ਆਪ ਜੀ ਦਾ ਸ਼ੁਕਰਾਨਾ, ਆਪ ਜੀ ਦਾ ਕੋਟਾਨ ਕੋਟ ਧੰਨਵਾਦ ਕਰਦੇ ਹਾਂ। ਸਤਿਗੁਰੂ ਜੀ, ਗੁਰਮੁਖ ਪਰਿਵਾਰ ਨੇ ਆਪ ਜੀ ਦੇ ਪਵਿੱਤਰ ਸਥਾਨਾਂ ਤੇ ਅੰਮ੍ਰਿਤਮਈ ਬਾਣੀ ਤੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਸਨ। ਅੰਮ੍ਰਿਤ ਸਤਿਗੁਰੂ ਜੀਓ, ਭੋਗ ਤੋਂ ਉਪਰੰਤ ਅੰਮ੍ਰਿਤਮਈ ਬਾਣੀ ਆਦਿ ਤੋਂ ਅੰਤ ਤੱਕ ਨਿਰਵਿਘਨ ਸੰਪੂਰਨ ਹੋਈ। ਭੋਗ ਪੈ ਭੋਗ ਤੋਂ ਉਪਰੰਤ ਆਪ ਜੀ ਦੇ ਪਾਵਨ ਪਵਿੱਤਰ ਦਰਬਾਰ ਵਿਖੇ ਸਤਿਗੁਰੂ ਜੀ ਸੁਹਾਵਣੇ ਦੀਵਾਨ ਸਜਾਏ ਗਏ। ਸਜੇ ਦੀਵਾਨਾਂ ਵਿੱਚ ਅੰਮ੍ਰਿਤਮਈ ਬਾਣੀ ਸ਼ਬਦ ਕੀਰਤਨ, ਆਨੰਦ ਸਾਹਿਬ 6 ਪੌੜੀਆਂ ਦੇ ਗਾਇਨ, ਅੱਖਰ ਵੱਧ ਘੱਟ ਪੜ੍ਹਿਆ ਬਖਸ਼ ਲੈਣਾ ਜੀ। ਭੁੱਲਾਂ ਚੁੱਕਾਂ ਦੀ ਖਿਮਾ, ਗੁਰਬਾਣੀ ਪੜ੍ਹੀ ਸੁਣੀ ਗਾਵੀ ਦਰ ਤੇ ਪ੍ਰਵਾਨ ਕਰਨੀ, ਭਾਵ ਆਈਆਂ ਸੰਗਤਾਂ ਦੇ ਹਿਰਦਿਆਂ ਤੇ ਬਖਸ਼ਿਸ਼ ਕਰਨਾ, ਰਹਿਮਤ ਕਰਨੀ। ਸਿੱਧੂ ਪਰਿਵਾਰ ਵੱਲੋਂ ਆਪ ਜੀ ਦਾ ਸ਼ੁਕਰਾਨਾ ਕਰਦੇ ਹਾਂ। ਸਤਿਗੁਰੂ ਜੀਓ, ਬੇਨਤੀਆਂ ਨੇ ਤਿਨਾਂ ਦੇ ਪੋਤਰੇ ਕਾਕਾ ਗੁਰਬਿਲਾਸ ਸਿੰਘ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਤਿਗੁਰੂ ਜੀ ਚੜ੍ਹਦੀਆਂ ਕਲਾ ਦਾ ਜੀਵਨ, ਦੀਰਘ ਅਰਬਲਾ ਦੀ ਦਾਤ, ਵਿਦਿਆ ਦੀਆਂ ਦਾਤਾਂ, ਆਪਣੇ ਮਾਤਾ ਪਿਤਾ ਦਾ ਆਗਿਆਕਾਰੀ ਹੋਵੇ, ਰਹਿਮਤਾਂ ਦੀ ਦਾਤ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ। ਗੁਰਸਿੱਖੀ ਜੀਵਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਇਸੇ ਤਰ੍ਹਾਂ ਪਰਿਵਾਰ ਨੂੰ ਖੁਸ਼ੀਆਂ ਨਾਲ ਨਵਾਜਣਾ, ਸ਼ੁਭ ਭਾਵਨਾ ਪੂਰਨ, ਚੜ੍ਹਦੀਆਂ ਕਲਾ, ਕਿਰਤ ਕਮਾਈਆਂ ਚ ਵਾਧੇ, ਦੇਸ਼ ਵਿਦੇਸ਼ਾਂ ਵਿੱਚ ਅੰਗ ਸੰਗ ਰੱਖਿਆ ਕਰਨੀ, ਚੜ੍ਹਦੀਆਂ ਕਲਾ ਦੀਆਂ ਦਾਤਾਂ ਬਖਸ਼ੀਆਂ ਗੁਰੂ ਕੀਆਂ ਦਾਤਾਂ ਵਿੱਚੋਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜ ਕੇ ਹਾਜ਼ਰ ਆਪ ਜੀ ਦੇ ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਕੜਾਹ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਆਈਆਂ ਸੰਗਤਾਂ ਵੱਲੋਂ ਤਿਲ ਫੁੱਲ ਮਾਇਆ ਭੇਟਾਵਾਂ ਦਰ ਪ੍ਰਵਾਨ, ਸਭ ਦੇ ਸਿਰ ਤੇ ਮਿਹਰ ਕਰਨੀ, ਸਭ ਨੂੰ ਚੜ੍ਹਦੀਆਂ ਕਲਾ, ਨਾਮ ਦਾਨ, ਗੁਰਸਿੱਖੀ ਜੀਵਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਰਹਿਮਤ ਕਰੋ ਸਤਿਗੁਰੂ ਜੀ। ਬਖਸ਼ੋ ਅਸੀਸਾਂ, ਹੁਕਮਨਾਮਿਆਂ ਦੀ ਦਾਤ ਬਖਸ਼ਿਸ਼ ਕਰਕੇ ਕਿਰਤਾਰਥ ਨਿਹਾਲ ਨਿਹਾਲ ਕਰੋ। ਸੇ ਪਿਆਰੇ ਮੇਲੋ ਜਿਨ੍ਹਾਂ ਦੇ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਤਨਾਮ ਸ੍ਰੀ ਵਾਹਿਗੁਰੂ ਜੀਓ। ਹਮ ਬਾਰਕ ਤੁਮ ਪਿਤਾ ਹਮਾਰੇ, ਤੁਮ ਮੁਖ ਦੇਵੋ ਖੀਰਾ। ਹਮ ਖਿਲੈ ਸਭ ਲਾਡ ਲਡਾਵੈ, ਤੁਮ ਸਦ ਗੁਣੀ ਗਹੀਰਾ। ਧਰਨ ਸਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਉਠਾ। ਸਭੇ ਕਾਜ ਸੁਹਿਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ। ਵਾਹਿਗੁਰੂ ਜੀ। ਤਿਲੰਗ ਘਰ ਦੂਜਾ ਮਹੱਲਾ ਪੰਜਵਾਂ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੈ ਸੋ ਹੋਏ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੈ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਸਭ ਉਪਰ ਪਾਰ ਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ। ਰਹਾਉ। ਹੈ ਤੂੰ ਹੈ ਤੂੰ ਹੋਵਨਹਾਰ, ਅਗੰਮ ਅਗਾਧ ਊਚ ਅਪਾਰ। ਜੋ ਤੁਧ ਸੇਵੈ ਤਿਨ ਭਉ ਦੁਖ ਨਾਹੀ, ਗੁਰ ਸਾਧ ਨਾਨਕ ਗੁਣ ਗਾਇ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਬਿੰਦ ਅਨੂਪ। ਸਿਮਰ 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 ਜਨ ਸੋਏ, ਨਾਨਕ ਕਰਮ ਪ੍ਰਾਪਤ ਹੋਏ। ਜਿਨ ਜਪਿਆ ਤਿਸ ਕੋ ਬਲਿਹਾਰ, ਤਿਸ ਕੈ ਸੰਗ ਤਰੈ ਸੰਸਾਰ। ਕਹੋ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾ ਕੀ ਬਾਛੋ ਧੂਰ। ਕਹੋ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾ ਕੀ ਬਾਛੋ ਧੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਸਵਾਰੀ ਸਤਿਕਾਰਯੋਗ ਸਾਧ ਸੰਗਤ ਜੀ, ਵਡਭਾਗੀ ਹੋ ਆਪ ਜੀ।